ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਦੇ ਕਾਰਨ ਹੀ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਵੀ ਹੈ, ਕਿਉਂਕਿ ਜਿਸ ਥਾਂ ਦੇ ਉੱਪਰ ਪਾਣੀ ਜ਼ਿਆਦਾ ਇਕੱਠਾ ਹੋ ਜਾਂਦਾ ਹੈ ਤਾਂ ਉਸ ਥਾਂ ਤੇ ਘਰਾਂ ਤੇ ਦਫ਼ਤਰਾਂ ਦੇ ਅੰਦਰ ਵੀ ਪਾਣੀ ਵੜ ਜਾਣ ਦੇ ਕਾਰਨ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੁਝ ਇਸੇ ਤਰ੍ਹਾਂ ਦਾ ਆਲਮ ਵਿਖਾਈ ਦਿੱਤਾ ਸੰਗਰੂਰ ਦੇ ਵਿੱਚ, ਜਿੱਥੇ ਕਿ ਲੋਕਾਂ ਨੇ ਮੀਂਹ ਦੇ ਪਾਣੀ ਤੋਂ ਬਚਣ ਦੇ ਲਈ ਪਹਿਲਾਂ ਤੋਂ ਹੀ ਇੰਤਜ਼ਾਮ ਕਰਨੇ ਸ਼ੁਰੂ ਕਰ ਦਿੱਤੇ ਨੇ ਤੇ ਨਾਲ ਹੀ ਸਰਕਾਰੀ ਦਫ਼ਤਰਾਂ ਦੇ ਵਿੱਚ ਪਾਣੀ ਨਾ ਵੜੇ ਇਸ ਦੇ ਲਈ ਫਲੱਡ ਗੇਟ ਬਣਾਏ ਜਾ ਰਹੇ ਨੇ ਤੇ ਲੋਕਾਂ ਨੇ ਆਪਣੇ ਘਰਾਂ ਦੇ ਬਾਹਰ ਵੀ ਕੰਧਾਂ ਕੱਢ ਕੇ ਇੰਤਜ਼ਾਮ ਕਰਨੇ ਸ਼ੁਰੂ ਕਰ ਦਿੱਤੇ ਨੇ।
ਇਹ ਵਾਟਰ ਸਪਲਾਈ ਸੈਨੀਟੇਸ਼ਨ ਦਫ਼ਤਰ ਹੈ ਜੀ ਸਾਡਾ। ਇਹ ਬਾਹਰਲਾ ਪਾਣੀ ਸੜਕ ਦਾ ਜੀ ਅੰਦਰ ਵੜਦਾ ਜੀ। ਅੰਦਰ ਸੀ ਉਹ ਵੀ ਕਰਿਆ ਹੋਇਆ ਜੀ ਬੋਰਵੈਲ ਜੀ, ਧਰਤੀ 'ਚ ਜਾਣ ਵਾਸਤੇ ਪਾਣੀ। ਅੰਦਰਲਾ ਪਾਣੀ ਤਾਂ ਵਗ ਜਾਂਦਾ ਜੀ ਧਰਤੀ 'ਚ, ਜਿਹੜਾ ਬਾਹਰਲਾ ਪਾਣੀ ਹੈ ਜੀ ਉਹ ਖਾਸਾ ਨੁਕਸਾਨ ਕਰਦਾ ਜੀ। ਅੰਦਰ ਰਿਕਾਰਡ ਵੀ ਖਰਾਬ ਹੁੰਦਾ ਸਾਡਾ, ਟੇਬਲਾਂ ਦੇ ਉੱਪਰ ਪਾਣੀ, ਟੇਬਲ ਗਲੇ ਪਏ ਨੇ ਜੀ ਥੱਲੋਂ। ਇੰਨਾ ਨੁਕਸਾਨ ਹੁੰਦਾ ਜੀ ਹੱਦੋਂ ਵੱਧ। ਇੱਕ ਇੱਕ ਦਿਨ ਪੂਰਾ ਲੱਗਦਾ ਜੀ ਸਫਾਈਆਂ ਕਰਨ ਤੇ ਜੀ, ਸਾਰੇ ਕਮਰਿਆਂ 'ਚ ਗੰਦ ਪੈ ਜਾਂਦਾ ਜੀ ਪੂਰਾ।
ਸਰ, ਇਹ ਇੱਟਾਂ ਦੀ ਦੀਵਾਰ ਉਧਰਲੇ ਪਾਸੇ ਹੈ ਜੀ, ਪਾਣੀ ਉਧਰ ਵੀ ਸਾਡਾ ਮਤਲਬ ਰਿਕਾਰਡ ਪਿਆ ਉਰਲੀ ਸਾਈਡ ਜੀ, ਤੇ ਉਧਰ ਛੋਟਾ ਗੇਟ ਸੀ, ਇੱਧਰ ਇਹ ਵੱਡਾ ਗੇਟ ਤਾਂ ਲਵਾਤਾ ਜੀ। ਇਹ ਸਾਰਾ ਪਾਣੀ ਅੰਦਰ ਤੱਕ ਮਾਰ ਕਰਦਾ ਜੀ। ਜਦੋਂ ਸਰ ਇਹ ਪਾਣੀ ਇੱਧਰਲਾ ਪਾਣੀ ਦਫ਼ਤਰ ਨੂੰ ਜਦੋਂ ਜਾਂਦਾ, ਕੋਈ ਗੱਡੀ ਲੰਘਦੇ, ਵਾਹਨ ਲੰਘਦਾ, ਮੰਗ ਕੇ ਸਾਰਾ ਅੰਦਰ ਪਾਣੀ ਜਾਂਦਾ ਜੀ। ਇਸ ਕਰਕੇ ਗੇਟ ਲੱਗਿਆ ਹੋਇਆ ਜੀ। ਇਹ ਗੇਟ ਤਾਂ ਲਵਾਇਆ ਜਾਂਦਾ ਜੀ ਵੀ ਹੁਣ ਅਸੀਂ ਇਹ ਕਾਰਨ ਇਹ ਚੀਜ਼ ਕਹਿ ਰਹੇ ਜੀ ਵੀ ਇਹ ਪਾਣੀ ਦਾ ਵੱਧ ਤੋਂ ਵੱਧ ਹੱਲ ਕੀਤਾ ਜਾਵੇ, ਕਿਸੇ ਪਾਸੇ ਨਿਕਾਸ ਹੋਵੇ। ਤੇ ਸਾਡੇ ਦਫ਼ਤਰ ਦੇ ਵਿੱਚ ਸਾਡਾ ਰਿਕਾਰਡ ਸਾਰਾ ਖਰਾਬ ਹੁੰਦਾ ਤੇ ਇਹ ਜਦੋਂ ਅਸੀਂ ਚੱਕਦੇ ਹਾਂ ਸਾਨੂੰ ਮਤਲਬ ਇਹ ਡਰ ਰਹਿੰਦਾ ਜੀ, ਜੇ ਅਸੀਂ ਇੱਕ ਵਾਰੀ ਚੱਕ ਕੇ ਉੱਧਰੋਂ ਮੀਂਹ ਆ ਜੇ ਤੇ ਸਾਨੂੰ ਫੇਰ ਦੁਬਾਰਾ ਮਤਲਬ ਇਹਨੂੰ ਫੇਰ ਲਾਉਣਾ ਪੈਂਦਾ ਜੀ।
ਇਹ ਮੌਸਮ ਵਿਭਾਗ ਨੇ ਦੱਸਿਆ ਜੀ ਮੀਂਹ ਪਾਣੀ ਜ਼ਿਆਦਾ ਆਊਗਾ। ਪਹਿਲਾਂ ਵੀ ਸਾਡੇ ਅੰਦਰ ਪਾਣੀ ਵੜਦਾ ਸੀਗਾ ਅਤੇ ਹੁਣ ਸਾਨੂੰ ਬਚਾਅ ਵਾਸਤੇ ਫਿਰ ਬਾਹਰ ਮੂਹਰੇ ਇੱਟਾਂ ਲਾਉਣੀ ਪੈਣੀਆਂ। ਇੱਟਾਂ ਲਾ ਕੇ ਨਾ ਇਹ ਪੱਕੀ ਸੀਮਿੰਟ ਨਾਲ ਅਸੀਂ ਲਿਆ ਕੇ ਨਾ ਔਰ ਹੁਣ ਆਪਣਾ ਸਾਮਾਨ ਕੇ ਬਚਾਅ ਲਈ ਇੱਟਾਂ ਲਾਈਆਂ, ਇਸ ਗੇਟ ਵੀ ਲਾਈ ਹੈ, ਦੂਸਰੇ ਗੇਟ ਵੀ ਲਾਈ ਹੈ ਜੀ, ਮੇਨ ਗੇਟ।
ਸ਼ਹਿਰ ਦੇ ਵਿੱਚ ਪਾਣੀ ਦੀ ਨਿਕਾਸੀ ਦੇ ਲਈ ਜ਼ਿੰਮੇਦਾਰ ਸੀਵਰੇਜ ਵਿਭਾਗ ਦੇ ਨਾਲ ਜਦੋਂ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਐਕਸੀਅਨ ਨੇ ਦੱਸਿਆ ਹੈ ਕਿ ਬਾਰਿਸ਼ ਤੋਂ ਪਹਿਲਾਂ ਵਿਭਾਗ ਵੱਲੋਂ ਪੂਰੇ ਸ਼ਹਿਰ ਦੀ ਸਫਾਈ ਕਰ ਦਿੱਤੀ ਗਈ ਸੀ, ਲੇਕਿਨ ਬਾਰਿਸ਼ ਹੋ ਜਾਣ ਦੇ ਕਾਰਨ ਪਾਣੀ ਸੀਵਰੇਜ ਦੇ ਵਿੱਚ ਦੁਬਾਰਾ ਆਇਆ ਤਾਂ ਉਸ ਦੇ ਨਾਲ ਬਹੁਤ ਜ਼ਿਆਦਾ ਪਲਾਸਟਿਕ ਵੀ ਇਕੱਠੀ ਹੋ ਗਈ ਤੇ ਇਸ ਦੇ ਨਾਲ ਸੀਵਰੇਜ ਫਿਰ ਤੋਂ ਬਲੌਕ ਹੋ ਗਏ ਨੇ, ਜਿਸ ਕਾਰਨ ਹੁਣ ਪਾਣੀ ਨਹੀਂ ਨਿਕਲ ਰਿਹਾ ਤੇ ਇਸ ਦੇ ਚਲਦੇ ਹੀ ਦੁਬਾਰਾ ਫਿਰ ਤੋਂ ਸਫਾਈ ਕੀਤੀ ਜਾ ਰਹੀ ਹੈ।
ਦੇਖੋ ਜੀ, ਜਿਹੜੀ ਪਿਛਲੇ ਹਫਤੇ ਬਾਰਿਸ਼ ਹੋਈ ਆ, ਇਹਦੇ ਨਾਲ ਕੁਝ ਨਾਲੀਆਂ, ਕੁਝ ਡਰੇਨਸ ਦਾ ਇਸ਼ੂ ਸੀ, ਜਿਹਦੇ ਕਾਰਨ ਪਾਣੀ ਵਾਪਸ ਸਾਡੇ ਸੀਵਰ ਸਿਸਟਮ 'ਚ ਆ ਚੁੱਕਿਆ। ਚਲੋ, ਮਾਣਯੋਗ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਇਸ ਚੀਜ਼ ਨੂੰ ਕਾਫੀ ਗੰਭੀਰਤਾ ਨਾਲ ਲੈ ਰਹੇ ਆ, ਉਹਨਾਂ ਡਿਪਾਰਟਮੈਂਟਸ ਨੂੰ ਵੀ ਦਿਸ਼ਾ ਨਿਰਦੇਸ਼ ਜਾਰੀ ਹੋ ਰੱਖੇ ਆ। ਜਿਹੜਾ ਸਾਡੇ ਨਾਲ ਸੰਬੰਧਿਤ ਆ ਸੀਵਰ ਦੀ ਸਫਾਈ ਦਾ ਕੰਮ, ਇਹ ਹੁਣ ਚਲੋ ਬਾਰਿਸ਼ ਕਰਕੇ ਸੀਵਰ ਦੀਆਂ ਇਸ ਵੇਲੇ ਕੰਪਲੇਂਟਸ ਕਾਫੀ ਜ਼ਿਆਦਾ ਆ। ਸ਼ਾਪੁਰਜੀ ਪਲੰਜੀ ਕੰਪਨੀ, ਜਿਨ੍ਹਾਂ ਕੋਲ ਠੇਕਾ ਦਿੱਤਾ ਹੋਇਆ ਆ, ਉਹਨਾਂ ਦੇ ਕੰਮ ਦੇ ਨਾਲ ਨਾਲ ਅਸੀਂ ਇੱਕ 5 ਲੱਖ ਦਾ ਠੇਕਾ ਕੰਟਰੈਕਟਰ ਨੂੰ ਹੋਰ ਦੇ ਕੇ ਸੀਵਰ ਦੀ ਇਮੀਡੀਏਟ ਸਫਾਈ ਲਈ ਸ਼ਹਿਰ ਦੇ ਵਿੱਚ ਵਰਕ ਆਰਡਰ ਦੇ ਦਿੱਤਾ ਆ। ਉਹ ਵੀ ਇੱਕ ਦੋ ਦਿਨ 'ਚ ਆ ਕੇ ਇਸ ਚੀਜ਼ ਦਾ ਹੱਲ ਕਰ ਦੇਣਗੇ, ਜਿਹਦੇ ਨਾਲ ਕੰਪਲੀਟ ਸਫਾਈ ਹੋ ਕੇ ਸੀਵਰ ਦੀ ਸਮੱਸਿਆ ਨੂੰ ਹੱਲ ਹੋਵੇਗੀ।
ਸਰ, ਜਿਸ ਤਰ੍ਹਾਂ ਪਤਾ ਹੁੰਦਾ ਕਿ ਮੌਨਸੂਨ ਆਉਣ ਵਾਲੀ ਹੈ, ਸੰਬੰਧਿਤ ਡਿਪਾਰਟਮੈਂਟਾਂ ਵੱਲੋਂ ਵੀ ਅਲਰਟ ਜਾਰੀ ਕੀਤੀ, ਇਸ ਦੀ ਪਹਿਲਾਂ ਕਿਉਂ ਨਹੀਂ ਪ੍ਰੈਪਰੇਸ਼ਨ ਕੀਤੀ ਜਾਂਦੀ? ਕਿਉਂ ਨਹੀਂ ਪਹਿਲਾਂ ਹੀ ਸਫਾਈ ਕਰਵਾਈ ਜਾਂਦੀ ਤਾਂ ਜੋ ਲੋਕਾਂ ਨੂੰ ਇਹਦੇ ਖੱਜਲ ਖੁਆਰੀ ਸਾਹਮਣਾ ਨਾ ਕਰਨਾ ਪਵੇ?
ਦੇਖੋ ਜੀ, ਜਿਵੇਂ ਆਪਾਂ ਡਿਸਕਸ ਕਰ ਰਹੇ ਸਾਂ ਕਿ ਇਸ ਦੀ ਸਫਾਈ ਕੀਤੀ ਜਾ ਚੁੱਕੀ ਆ ਪਹਿਲੋਂ ਵੀ, ਬਟ ਸੀਵਰ ਦੇ ਵਿੱਚ ਜੋ ਸਮੱਸਿਆ ਆ ਰਹੀ ਹੈ ਇਸ ਵਕਤ, ਕੁਝ ਲਿਫਾਫੇ, ਗੋਹਾ, ਕੂੜਾ ਕਰਕਟ ਜਿਹੜਾ ਨਾਲੀਆਂ, ਜਿਹੜਾ ਗਲੀਆਂ ਦੇ ਵਿੱਚ ਪਿਆ ਸੀ, ਉਹ ਸਾਰਾ ਬਾਰਿਸ਼ ਹੋਣ ਦੇ ਕਾਰਨ ਸੀਵਰ ਦੇ ਵਿੱਚ ਦੁਬਾਰਾ ਆ ਚੁੱਕਿਆ ਤੇ ਉਸ ਚੀਜ਼ ਦੀ ਸਫਾਈ ਹੁਣ ਚਲੋ ਇੱਕ ਵਾਰ ਜਦੋਂ ਸੀਵਰ ਸਿਸਟਮ 'ਚ ਆ ਗਿਆ, ਉਹ ਫਿਰ ਇਸ ਮਹਿਕਮੇ ਦੀ ਜ਼ਿੰਮੇਵਾਰੀ ਬਣਦੀ ਆ, ਉਹ ਕੀਤੀ ਜਾਏਗੀ।
ਕਿੰਨੇ ਕੁ ਦਿਨ ਦੇ ਵਿੱਚ ਜਿਹੜੀ ਇਹ ਸਮੱਸਿਆ ਤੋਂ ਲੋਕਾਂ ਨੂੰ ਨਿਜਾਤ ਮਿਲ ਜੂ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਸੀਵਰੇਜ ਦਾ ਪਾਣੀ ਵੜ ਰਿਹਾ ਜੀ?
ਦੇਖੋ ਜੀ, ਜਿੰਨਾ ਘਰਾਂ 'ਚ ਸੀਵਰ ਦਾ ਪਾਣੀ ਵੜ ਰਿਹਾ ਜਾਂ ਇੱਕਦਮ ਸਮੱਸਿਆ ਇੱਦਾਂ ਦੀ ਆ ਕਿ ਗਲੀਆਂ ਦੇ ਵਿੱਚ ਪਾਣੀ ਪਾਣੀ ਹੋ ਰੱਖਿਆ, ਉਸ ਨੂੰ ਅਸੀਂ ਇੱਕ ਦੋ ਦਿਨ 'ਚ ਹੱਲ ਕਰਾਂਗੇ। ਪੁਰਜ਼ੋਰ ਕੋਸ਼ਿਸ਼ਾਂ ਲੱਗਣਗੀਆਂ। ਜੇਕਰ ਕੋਈ ਏਰੀਆ ਸਾਨੂੰ ਇੱਦਾਂ ਦੇ ਦਿਖਦੇ ਆ ਕਿ ਜਿੱਥੇ ਹਾਲੇ ਪਾਣੀ ਬਾਹਰ ਨਹੀਂ ਗਾ ਮਗਰ ਸੀਵਰ ਦੀ ਸਫਾਈ ਹੋਣ ਵਾਲੀ ਆ, ਉਹ ਅਗਲੇ 2 ਹਫ਼ਤੇ 3 ਹਫ਼ਤਿਆਂ 'ਚ ਉਹ ਵੀ ਸਭ ਹੋ ਕੇ ਸਿਸਟਮ ਇੱਕਦਮ ਸੈੱਟ ਹੋ ਜਾਏਗਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸ਼ਾਹਜੀ ਪਲੌਂਜੀ ਕੰਪਨੀ ਦੇ ਨੂੰ ਲੈ ਕੇ ਤੁਸੀਂ ਗੱਲ ਕਰ ਰਹੇ ਹੋ, ਕਿ ਉਹਨਾਂ ਨੂੰ ਵੀ ਕੁਛ ਇਸ ਤਰ੍ਹਾਂ ਨੂੰ ਲੈ ਕੇ ਕੋਈ ਖਾਸ ਇੰਸਟਰਕਸ਼ਨ ਕੀਤੀਆਂ ਗਈਆਂ ਨੇ?
ਬਿਲਕੁਲ ਜੀ, ਉਹਨਾਂ ਨਾਲ ਸਾਡੀ ਜ਼ਬਾਨੀ ਤੌਰ 'ਤੇ ਵੀ, ਲਿਖਾ ਪੜ੍ਹੀ ਦੇ ਤੌਰ 'ਤੇ ਵੀ 19/6/2024 ਨੂੰ ਸਾਡੇ ਮਾਣਯੋਗ ਐਸਈ ਸਾਹਿਬ ਨੇ ਵੀ ਉਹਨਾਂ ਨਾਲ ਮੀਟਿੰਗ ਕੀਤੀ ਸੀ। ਇਹਨਾਂ ਦੇ ਉੱਚ ਅਧਿਕਾਰੀ ਜਿਹੜੇ ਮੁੰਬਈ ਤੋਂ ਆਏ ਸੀ, ਉਹਨਾਂ ਨਾਲ ਮੀਟਿੰਗ ਹੋ ਕੇ ਇਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਹੋ ਰੱਖੇ ਹਨ ਤੇ ਕੱਲ੍ਹ ਪਰਸੋਂ ਤੱਕ ਸ਼ਾਹਪੁਰ ਜੀ ਕੰਪਨੀ ਵੱਲੋਂ, ਸ਼ਾਹਪੁਰ ਜੀ ਪੋਲੰਜੀ ਕੰਪਨੀ ਵੱਲੋਂ ਇੱਕ ਜੈਟਿੰਗ ਮਸ਼ੀਨ ਹੋਰ ਲਿਆਂਦੀ ਜਾ ਰਹੀ ਹੈ, ਜਿਹੜੀ ਸੰਗਰੂਰ ਸ਼ਹਿਰ ਵਿਖੇ ਰਹੇਗੀ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।